ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈਗੇ ਜੀ। ਲਓ ਜੀ, ਇਹ ਦਿਨ ਹੈਗਾ ਸੋਮਵਾਰ, ਯਾਨੀ ਕਿ ਅੱਜ ਦਾ ਹੀ ਦਿਨ ਆ ਇਹ, ਤੇ ਸਵੇਰ ਦੇ 6:15 ਦਾ ਟਾਈਮ ਆ ਜੀ। ਤੇ ਮੈਂ ਇਸ਼ਨਾਨ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰ ਲਈ ਸੀ ਜੀ। ਤੇ ਉਸ ਤੋਂ ਬਾਅਦ ਆਪਾਂ ਸਬਜ਼ੀ ਬਣਾ ਰਹੇ ਹਾਂ। ਸਬਜ਼ੀ ਆਪਾਂ ਬਣਾ ਰਹੇ ਹਾਂ ਪੇਠੇ ਦੀ ਜੀ। ਤੇ ਗੈਸ ਦੇ ਉੱਪਰ ਕੜਾਹੀ ਰੱਖ ਲਈ ਸੀ ਜੀ ਤੇ ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾਤਾ ਸੀ ਜੀ। ਤੇ ਮੈਂ ਪਿਆਜ਼ ਨਹੀਂ ਪਾ ਰਹੀ ਜੀ ਇਸ ਦੇ ਵਿੱਚ, ਤੇ ਮੇਥੀ ਦਾਣਾ ਪਾ ਕੇ ਤੇ ਟਮਾਟਰ ਪਾ ਕੇ ਆਪਾਂ ਬਸ ਟਮਾਟਰ ਦਾ ਤੜਕਾ ਲਾਵਾਂਗੇ। ਟਮਾਟਰ ਭੁੰਨ ਕੇ ਬਸ ਤੇ ਉਸਦੇ ਵਿੱਚ ਆਪਾਂ ਪੇਠਾ ਪਾ ਲਾਂਗੇ ਜੀ ਬਸ। ਤੇ ਹਲਕਾ ਜਿਹਾ ਪੇਠੇ ਨੂੰ ਭੁੰਨ ਕੇ ਮੈਂ ਤੇ ਇਹਦੇ ਵਿੱਚ ਮਸਾਲੇ ਆਪਣੇ ਬਸ ਜਿਹੜੇ ਨੋਰਮਲ ਘਰ ਦੇ ਵਿੱਚ ਹੁੰਦੇ ਉਹ ਪਾ ਕੇ ਤੇ ਬਸ ਇਸ ਨੂੰ ਤੜਕਾ ਲਾ ਲੂੰਗੀ। ਤੇ ਨਾਲ ਨਾਲ ਮੈਂ ਆਟਾ ਛਾਣ ਕੇ ਰੱਖ ਲਿਆ ਸੀ ਜੀ, ਤੇ ਆਟਾ ਵੀ ਆਪਾਂ ਬਸ ਗੁੰਨ ਕੇ ਰੱਖ ਲਾਂਗੇ। ਲਓ ਜੀ, ਪੇਠਾ ਪਾਤਾ ਮੈਂ ਤੇ ਹੁਣ ਇਸ ਦੇ ਵਿੱਚ ਮਸਾਲੇ ਪਾ ਕੇ ਤੇ ਇਸ ਨੂੰ ਆਪਾਂ ਢੱਕ ਕੇ ਰੱਖ ਦਾਂਗੇ। ਆਟਾ ਗੁੰਨ ਕੇ ਤੇ ਮੇਰੀ ਵਾਸ਼ਿੰਗ ਮਸ਼ੀਨ ਲਾਈ ਪਈ ਸੀ, ਤੇ ਉਸ ਤੋਂ ਬਾਅਦ ਮੈਂ ਕੱਪੜੇ ਧੋ ਦੂੰਗੀ। ਨਾਲ ਨਾਲ ਆਪਣੇ ਕੰਮ ਹੁੰਦੇ ਰਹਿਣਗੇ ਥੋੜ੍ਹੇ ਥੋੜ੍ਹੇ। ਤੇ ਆਪਣੀ ਅੱਜ ਫਰਿੱਜ ਵੀ ਸਵੇਰੇ ਉੱਠਦਿਆਂ ਨੇ, ਰਾਤ ਨੂੰ ਫਰਿੱਜ ਚੱਲੀ ਨਹੀਂ, ਖਰਾਬ ਹੋਈ ਪਈ ਆ। ਸਵੇਰੇ ਉੱਠ ਕੇ ਦੇਖਿਆ ਤਾਂ ਬਰਫ਼ ਜੰਮੀ ਨਹੀਂ ਸੀ। ਵੈਸੇ ਤਾਂ ਫਰਿੱਜ ਚੱਲ ਰਹੀ ਸੀ, ਪਰ ਬਰਫ਼ ਨਹੀਂ ਸੀ ਜੰਮੀ ਉਹਦੇ ਵਿੱਚ। ਪਰ ਉਹ ਕੀ ਚੱਲਦੀ ਸੀ ਜਦੋਂ ਲਾਈਟ ਹੀ ਚੱਲਦੀ ਸੀ ਉਹਦੀ ਤਾਂ। ਸਵੇਰੇ ਸਵੇਰੇ ਮੂਡ ਖਰਾਬ ਹੋ ਗਿਆ, ਖਰਚੇ ਨੂੰ ਥਾਂ ਹੋ ਗਿਆ ਨਵਾਂ। ਬਸ ਕਹਿੰਦੇ ਹੁੰਦੇ ਆ ਕਬੀਲਦਾਰੀ ਦੇ ਵਿੱਚ ਕੋਈ ਨਾ ਕੋਈ ਖਰਚਾ ਖੜ੍ਹਾ ਹੀ ਰਹਿੰਦਾ ਗਾ। ਇੱਕ ਖਰਚਾ ਪੂਰਾ ਕਰਦੇ ਉਧਰੋਂ ਨਵਾਂ ਤੋਂ ਨਵਾਂ ਕੋਈ ਹੋਰ ਖਰਚਾ ਸ਼ੁਰੂ ਹੋ ਜਾਂਦਾ ਗਾ। ਸੁਬਾਹ ਸੁਬਾਹ ਹੀ ਮੂਡ ਖਰਾਬ ਹੋ ਗਿਆ ਅੱਜ ਤਾਂ ਦੇਖ ਕੇ ਫਰਿੱਜ ਨੂੰ। ਲਓ ਜੀ, ਹੁਣ ਮੈਂ ਆਟਾ ਗੁੰਨ ਦਿੰਦੀ ਹਾਂ ਤੇ ਆਟਾ ਗੁੰਨ ਕੇ ਕੱਪੜੇ ਧੋ ਲੂੰਗੀ ਤੇ ਕੱਪੜੇ ਧੋ ਕੇ ਉਸ ਤੋਂ ਬਾਅਦ ਰੋਟੀ ਬਣਾਉਂਗੀ, ਕਿਉਂਕਿ ਟਾਈਮ ਹੈਗਾ ਮੇਰੇ ਕੋਲ ਹਜੇ ਰੋਟੀ ਲੱਗਣ 'ਚ। 8:30 ਇਹ ਕੰਮ 'ਤੇ ਜਾਂਦੇ ਹੁੰਦੇ, ਉਸ ਤੋਂ ਪਹਿਲਾਂ ਆਪਾਂ ਰੋਟੀ ਬਣਾ ਦਾਂਗੇ ਇਹਨਾਂ ਨੂੰ ਤੇ ਉਸ ਤੋਂ ਪਹਿਲਾਂ ਪਹਿਲਾਂ ਮੈਂ ਕੱਪੜੇ ਧੋ ਲੂੰਗੀ। ਆਟਾ ਗੁੰਨ ਕੇ ਰੱਖ ਦਿੰਦੇ ਹੈਗੇ। ਬੱਚੇ ਉੱਠ ਖੜ੍ਹੇ ਸੀਗੇ, ਅਰਮਾਨ ਤਾਂ ਦੁੱਧ ਲੈਣ ਚਲਾ ਗਿਆ ਸੀ, ਉਹਦਾ ਤਾਂ ਟਾਈਮ ਪੱਕਾ ਹੀ ਹੈਗਾ ਸੁਬਾਹ। ਤੇ ਇਹਦੇ ਪਾਪਾ ਨਹਾ ਰਹੇ ਸੀ, ਉਹ ਨਹਾ ਕੇ ਬਸ ਉਸ ਤੋਂ ਬਾਅਦ ਉਹ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰ ਲੈਂਦੇ ਹੈਗੇ। ਉਹਨਾਂ ਕੋਲ ਵੀ ਬਸ ਸੁਬਾਹ ਟਾਈਮ ਘੱਟ ਹੀ ਹੁੰਦਾ, ਕਿਉਂਕਿ ਸਵੇਰੇ ਉੱਠ ਕੇ ਪਹਿਲਾਂ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਦੀ, ਉਸ ਤੋਂ ਬਾਅਦ ਉਹ ਉੱਠ ਕੇ ਬਸ ਇਸ਼ਨਾਨ ਵਗੈਰਾ ਕਰਕੇ ਅਤੇ ਉਹ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲੈਂਦੇ ਹੈਗੇ ਸੁਬਾਹ। ਅਤੇ ਉਸ ਤੋਂ ਬਾਅਦ ਉਹਨਾਂ ਦਾ ਕੰਮ ਦਾ ਟਾਈਮ ਹੋ ਜਾਂਦਾ ਜੀ, ਪੱਗ ਵਗੈਰਾ ਬੰਨ੍ਹਦੇ ਆ, ਕਹਿੰਦੇ ਹੁੰਦੇ ਆ, ਉਦੋਂ ਨੂੰ ਰੋਟੀ ਪਾਣੀ ਖਾਂਦੇ ਹੈਗੇ, ਬਸ ਝੱਟ ਬੈਠ ਜਾਂਦੇ 5-7 ਮਿੰਟ, ਫਿਰ ਕੰਮ ਦਾ ਟਾਈਮ ਹੋ ਜਾਂਦਾ ਜਾਣ ਦਾ। ਲਓ ਜੀ, ਉਸ ਤੋਂ ਬਾਅਦ ਮੈਂ ਕੱਪੜੇ ਧੋ ਕੇ ਅਤੇ ਰੋਟੀ ਲੱਗ ਗਈ ਸੀ, ਹੁਣ ਆਪਾਂ ਰੋਟੀ ਬਣਾ ਲਾਂਗੇ। ਰੋਟੀ ਬਣਾ ਕੇ ਫਿਰ ਝਾੜੂ ਪੋਚੇ ਦਾ ਕੰਮ ਰਹਿ ਜਾਏਗਾ, ਕੱਪੜੇ ਤਾਂ ਆਪਾਂ ਧੋ ਹੀ ਲਏ ਹੈਗੇ।
ਗਰਮੀ ਦੇ ਵਿੱਚ ਤਾਂ ਬਸ ਮੈਂ ਰੋਟੀ ਬਣਾ ਰਹੀ ਸੀ ਅਤੇ ਅਰਮਾਨ ਚਾਦਰਾਂ ਝਾੜ ਕੇ ਵਿਛਾ ਰਿਹਾ ਸੀਗਾ। ਅਰਮਾਨ ਬਸ ਇੰਨੀ ਕੁ ਹੈਲਪ ਹੋ ਜਾਂਦੀ ਹੈ ਇੰਨੇ ਨਾਲ ਆਪਣੀ, ਕਹਿੰਦੇ ਹੁੰਦੇ ਬਸ ਚਾਦਰਾਂ ਚੂਦਰਾਂ ਝਾੜ ਕੇ ਵਿਛਾ ਦਿੰਦਾ ਗਾ। ਬਾਅਦ ਦੇ ਵਿੱਚ ਮੈਂ ਝਾੜੂ ਕੱਢ ਦੂੰਗੀ ਅਤੇ ਡਸਟਿੰਗ ਅਰਮਾਨ ਕਰ ਦਿੰਦਾ ਹੁੰਦਾ ਜਾਂ ਪ੍ਰਭ ਕਰ ਦਿੰਦੀ ਹੁੰਦੀ ਹੈਗੀ। ਇੰਨੇ ਨਾਲ ਹੀ ਆਪਣੀ ਬਹੁਤ ਹੈਲਪ ਹੋ ਜਾਂਦੀ ਹੈ ਜੀ, ਜਦੋਂ ਛੋਟੇ ਛੋਟੇ ਕੰਮ ਬੱਚੇ ਕਰ ਦਿੰਦੇ ਹੈਗੇ। ਅਤੇ ਆਪਣੇ ਚਲੋ ਆਪਣਾ ਹੁਣ ਝਾੜੂ ਰਹਿ ਜੂਗਾ, ਝਾੜੂ ਮੈਂ ਕੱਢ ਦੂੰਗੀ ਅਤੇ ਅਰਮਾਨ ਪੋਚਾ ਲਾ ਦੂਗਾ। ਬਸ ਛੋਟੇ ਛੋਟੇ ਕੰਮਾਂ ਨਾਲ ਕਹਿੰਦੇ ਹੁੰਦੇ ਆ, ਨਾਲੇ ਬੱਚਿਆਂ ਦਾ ਟਾਈਮ ਲੰਘ ਜਾਂਦਾ, ਨਾਲੇ ਆਪਦੀ ਹੈਲਪ ਹੋ ਜਾਂਦੀ ਹੈਗੀ। ਮੇਰੇ ਰੋਟੀ ਬਣਾਉਂਦੀ ਬਣਾਉਂਦੀ ਬਸ ਇਹਨੇ ਦੋਨੇ ਰੂਮ ਦੀਆਂ ਚਾਦਰਾਂ ਝਾੜ ਕੇ ਵਿਛਾਤੀਆਂ ਸੀਗੀਆਂ ਅਤੇ ਪ੍ਰਭ ਆਪਣਾ ਹੋਮਵਰਕ ਕਰ ਰਹੀ ਸੀ ਇੱਥੇ। ਮੈਂ ਉਹਨੇ ਰੋਟੀ ਬਣਾ ਰਹੀ ਸੀਗੀ। ਲਓ ਜੀ, ਇਸ ਤੋਂ ਬਾਅਦ ਮੈਂ ਝਾੜੂ ਕੱਢ ਦੂੰਗੀ, ਰੋਟੀ ਬਣ ਗਈ ਸੀਗੀ ਹੁਣ ਅਤੇ ਝਾੜੂ ਕੱਢ ਦੂੰਗੀ ਮੈਂ ਅਤੇ ਅਰਮਾਨ ਲਾ ਦੂਗਾ ਪੋਚਾ ਅਤੇ ਮੈਂ ਥਾਂ ਧੋ ਦੂੰਗੀ। ਥਾਂ ਧੋ ਕੇ ਅਤੇ ਕੱਪੜੇ ਹਜੇ ਵੈਸੇ ਧੋ ਤਾਂ ਲਏ ਸੀ ਅਤੇ ਸੁੱਕਣੇ ਨਹੀਂ ਸੀ ਪਾਏ, ਕਿਉਂਕਿ ਰੋਟੀ ਦਾ ਟਾਈਮ ਹੋ ਗਿਆ ਸੀ। ਮੈਂ ਚੱਲ ਕੇਰਾਂ ਧੋਤੇ ਗਏ ਆ ਅਤੇ ਸੁੱਕਣੇ ਆਪਾਂ ਬਾਅਦ 'ਚ ਪਾ ਦਾਂਗੇ ਥਾਂ ਧੋ ਕੇ। ਕੇਰਾਂ ਧੋਣ ਦਾ ਕੰਮ ਨਿਬੜ ਜਾਂਦਾ, ਕੱਪੜੇ ਬਸ ਕਹਿੰਦੇ ਸੁੱਕਣੇ ਚੱਲ ਐਂ ਹੁੰਦਾ ਵੀ ਬਾਅਦ ਦੇ ਵਿੱਚ ਪਾ ਲਾਂਗੇ। ਗਰਮੀ ਦੇ ਵਿੱਚ ਤਾਂ ਝਾੜੂ ਕੱਢਣਾ ਵੀ ਔਖਾ ਲੱਗਦਾ ਗਾ, ਪਰ ਚਲੋ ਕਹਿੰਦਾ ਪੋਚੇ ਪੁਚੇ ਬੱਚੇ ਲਾ ਦਿੰਦੇ ਆ ਕਿ ਡਸਟਿੰਗ ਕਰ ਦਿੰਦੇ ਹੈਗੇ। ਇੱਕ ਧੁੱਪ ਚੜ੍ਹ ਜਾਂਦੀ ਹੈ, ਚੜ੍ਹਦੀ ਧੁੱਪ ਹੀ ਆ ਜਾਂਦੀ ਵੈਸੇ ਆਪਣੇ ਤਾਂ ਘਰੇ, ਤਾਂ ਕਰਕੇ ਥੋੜ੍ਹਾ ਜਿਹਾ ਦਿੱਕਤ ਹੋ ਜਾਂਦੀ। ਇੱਕ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਤੁਸੀਂ ਦੇਖ ਸਕਦੇ ਹੋ ਪਿਛਲੇ ਗੇਟ ਤੋਂ ਵੀ ਆਪਣੇ ਧੁੱਪ ਅੰਦਰ ਆ ਰਹੀ ਹੈਗੀ। ਬਸ ਐਂ ਲੰਘ ਜਾਂਦਾ ਦਿਨ ਸਾਰਾ ਦਿਨ। ਭਰਾ ਦੇ ਕੱਪੜੇ ਪਏ ਹੈਗੇ, ਦੋ ਤਿੰਨ ਸੂਟ ਸਿਉਣ ਵਾਲੇ, ਕੁਛ ਤਾਂ ਗਰਮੀ ਕਰਕੇ ਵੈਸੇ ਹੀ ਸਿਉਣ ਨੂੰ ਦਿਲ ਨਹੀਂ ਕਰਦਾ, ਆਪਦੇ ਵੀ ਪਏ ਹੈਗੇ। ਅਤੇ ਕੱਪੜੇ ਚਾਹੇ ਆਪਣੇ ਕੋਟਨ ਦੇ ਜਿੰਨਾ ਮਰਜ਼ੀ ਕਹਿ ਦਈਏ, ਨਵੇਂ ਕੱਪੜੇ ਗਰਮੀ ਦੇ ਵਿੱਚ ਨਹੀਂ ਪੈਂਦੇ ਗੇ। ਕੁਛ ਤਾਂ ਤਾਂ ਕਰਕੇ ਮੈਂ ਘੋਲ ਜਿਹੀ ਕਰੀ ਜਾਂਦੀ ਸੀ ਸਿਉਣ ਦੀ, ਅਤੇ ਕੁਛ ਹੁਣ ਟਾਈਮ ਵੀ ਨਹੀਂ ਲੱਗਦਾ ਇੰਨਾ ਸਿਉਣ ਦਾ। 12 ਤਾਂ ਕੰਮ ਨੂੰ ਵੱਜ ਜਾਂਦੇ, ਉਸ ਤੋਂ ਬਾਅਦ ਐਂ ਹੁੰਦਾ ਵੀ ਝੱਟ ਰੈਸਟ ਕਰਕੇ ਫਿਰ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਨੂੰ ਐਂ ਹੁੰਦਾ ਵੀ ਬਿੰਦ ਝੱਟ ਚਲੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲਈਏ। ਆਪਣਾ ਸਹਿਜ ਪਾਠ ਸ਼ੁਰੂ ਕੀਤਾ ਵਾ। ਅਤੇ ਅੱਜ ਮੈਂ ਪ੍ਰਭ ਵਾਰ ਵਾਰ ਕਹੀ ਜਾਂਦੀ, ਕਹਿੰਦੀ ਮੇਰਾ ਵੀ, ਕਹਿੰਦੀ ਬਣਾ ਕੇ ਦੇ ਸੂਟ, ਅਤੇ ਅੱਜ ਆਪਾਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਪ੍ਰਭ ਦਾ ਸੂਟ ਵੀ ਬਣਾਵਾਂਗੇ। ਹੁਣ ਝਾੜੂ ਕੱਢ ਦੂੰਗੀ ਮੈਂ, ਝਾੜੂ ਕੱਢ ਕੇ ਅਤੇ ਥਾਂ ਧੋਊਂਗੀ ਅਤੇ ਅਰਮਾਨ ਲਾਊਗਾ ਪੋਚਾ।
ਸਾਰਾ ਸਮਾਨ ਪਾਸੇ ਕਰਕੇ ਕੱਢਣਾ ਪੈਂਦਾ ਜੀ, ਕਹਿੰਦੇ ਹੁੰਦੇ ਝਾੜੂ ਵੀ। ਪ੍ਰਭ ਕੱਢ ਤਾਂ ਦਿੰਦੀ ਝਾੜੂ, ਪ੍ਰਭ ਨੂੰ ਥੋੜ੍ਹਾ ਜਿਹਾ ਐਂ ਵੀ ਸਮਾਨ ਹਿਲਾਉਣ ਦਾ ਥੋੜ੍ਹਾ ਜਿਹਾ ਦਿੱਕਤ ਹੋ ਜਾਂਦੀ ਹੈ ਮਸ਼ੀਨਾਂ ਮਸ਼ੂਨਾਂ ਪਾਸੇ ਕਰਨ ਦੇ। ਵੀ ਉਹ ਐਂ ਛੋਟੀ ਆ ਹੁਣ ਬੱਚੇ, ਝਾੜੂ ਚੱਲ ਕੱਢ ਤਾਂ ਲੈਂਦੇ ਹੈਗੇ, ਫਿਰ ਵੀ ਸਮਾਨ ਚੱਕਣ ਦਾ ਔਖਾ ਹੋ ਜਾਂਦਾ ਬੱਚਿਆਂ ਨੂੰ। ਵੀ ਆਪ ਆ ਹੁਣ ਆਪ ਆਪਾਂ ਸਮਾਰ ਕੇ ਝਾੜੂ ਕੱਢ ਦਿੰਦੇ ਹੈਗੇ, ਉਹਦੇ ਨੂੰ ਸਮਾਨ ਸਮੂਨ ਹਿਲਾ ਕੇ ਆਸੇ ਪਾਸੇ ਕਰਕੇ। ਬਾਕੀ ਫਰਸ਼ ਹੀ ਸਮੈਂਟ ਵਾਲੇ ਹੈਗੇ, ਸ਼ੋਰਾ ਕਾਫੀ ਆ ਜਾਂਦਾ ਗਾ ਅਤੇ ਸ਼ੋਰਾ ਹੀ ਉੱਡੀ ਜਾਂਦਾ ਗਾ। ਵੈਸੇ ਤਾਂ ਇੱਕ ਵਾਰੀ ਜਦੋਂ ਪੋਚਾ ਲੱਗ ਜਾਂਦਾ, ਉਸ ਤੋਂ ਬਾਅਦ ਤਾਂ ਥਾਂ ਚਲੋ ਵਧੀਆ ਲੱਗਣ ਲੱਗ ਜਾਂਦਾ, ਕਿਉਂਕਿ ਪਾਈ ਹੋਈ ਹੈਗੀ ਵੀ ਜਦੋਂ ਪੋਚਾ ਲੱਗ ਜਾਂਦਾ ਉਸ ਤੋਂ ਬਾਅਦ ਤਾਂ ਚੱਪਲ ਉਹ ਕਹਿੰਦੇ ਹੁੰਦੇ ਬਾਹਰ ਹੀ ਕੱਢ ਕੇ ਆਉਂਦੇ ਚੱਪਲਾਂ, ਕਹਿੰਦੇ ਹੁੰਦੇ ਸ਼ਾਮ ਤੱਕ ਫਿਰ ਚੱਪਲਾਂ ਅੰਦਰ ਨਹੀਂ ਲੈ ਕੇ ਆਉਂਦੇ। ਲਓ ਜੀ, ਮੈਂ ਝਾੜੂ ਕੱਢਤਾ ਸੀ ਤੇ ਅਰਮਾਨ ਇੱਥੇ ਹੁਣ ਪੋਚਾ ਲਾਉਣ ਲੱਗ ਗਿਆ ਗਾ ਤੇ ਮੈਂ ਥਾਂ ਧੋਣ ਦੂੰਗੀ ਹੁਣ। ਥਾਂ ਧੋ ਕੇ ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾਉਂਗੀ ਮੈਂ। ਕੱਪੜੇ ਵੀ ਅੱਜ ਕਾਫੀ ਹੋਏ ਪਏ ਸੀ, 2 ਦਿਨਾਂ ਦੇ ਸੀ, ਕੁਛ ਤਾਂ ਕੱਲ੍ਹ ਨਹੀਂ ਸੀ ਧੋਤੇ, ਬਾਕੀ ਬੈੱਡ ਸ਼ੀਟ ਵਗੈਰਾ ਚੇਂਜ ਕੀਤੀ ਸੀਗੀ, ਪੱਗਾਂ ਪੁੱਗਾਂ ਲਾਹੀਆਂ ਪਈਆਂ ਸੀ ਇਹਨਾਂ ਦੀਆਂ ਅਤੇ ਕਾਫੀ ਕੱਪੜੇ ਹੋ ਗਏ ਸੀ। ਪਰ ਚਲੋ ਆਪਣਾ ਧੋਣ ਦਾ ਕੰਮ ਤਾਂ ਨਿਬੜ ਹੀ ਗਿਆ ਸੀ, ਸਵੇਰੇ ਹੀ ਧੋਤੇ ਸੀਗੇ ਅਤੇ ਸੁੱਕਣੇ ਪਾਉਣ ਵਾਲੇ ਰਹਿੰਦੇ ਸੀ। ਹੁਣ ਮੈਂ ਪਿਛਲਾ ਵਿਹੜਾ ਧੋ ਕੇ ਅਤੇ ਉਸ ਤੋਂ ਬਾਅਦ ਆਪਣਾ ਮੂਹਰਲਾ ਲੈਟਰਿੰਗ ਬਾਥਰੂਮ ਅਤੇ ਵਿਹੜਾ ਜਿਹੜਾ ਜਿੰਨਾ ਵੀ ਹੈਗਾ ਛੋਟਾ ਮੋਟਾ ਜਿਹੜਾ ਆਪਣਾ ਹੁਣ ਧੋ ਦਾਂਗੇ, ਕਿਉਂਕਿ ਬਾਹਰ ਤਾਂ ਪੋਚਾ ਲਾ ਕੇ ਨਹੀਂ ਲੋਟ ਆਉਂਦਾ, ਰੇਤਾ ਮਿੱਟੀ ਬਹੁਤ ਆਉਂਦਾ, ਬਾਹਰੋਂ ਤਾਂ ਆਪਾਂ ਨੂੰ ਧੋਣਾ ਹੀ ਪੈਂਦਾ ਗਾ। ਅਤੇ ਨਾਲੇ ਬਹੁਤ ਹੁਣ ਗਰਮ ਹੋ ਜਾਂਦਾ ਥਾਂ, ਚਲੋ ਪਾਣੀ ਜਦੋਂ ਆਪਾਂ ਮਾਰ ਦਿੰਦੇ ਹਾਂ ਕੇਰਾਂ ਤਾਂ ਕਹਿੰਦੇ ਹੁੰਦਾ ਠੰਡਾ ਜਿਹਾ ਹੋ ਜਾਂਦਾ ਥਾਂ, ਅਤੇ ਬਾਹਰੋਂ ਧੋ ਕੇ ਅਤੇ ਵਾਈਪਰ ਕਹਿੰਦੇ ਹੁੰਦੇ ਖਿੱਚ ਦਾਂਗੇ ਆਪਾਂ। ਅਰਮਾਨ ਹੁਣ ਪੋਚਾ ਲਾ ਦੂਗਾ ਸਾਰੇ। ਪੋਚਾ ਤਾਂ ਵੈਸੇ ਮੈਂ ਵੀ ਲਾ ਲੈਂਦੀ ਹਾਂ ਜੀ, ਪਰ ਵੀ ਕਦੇ ਕਦੇ ਲਾਉਣੀ ਹੁੰਦੀ ਆ। ਮੈਨੂੰ ਢੂਹੀ ਦੀ ਪ੍ਰੋਬਲਮ ਕਾਫੀ ਵੀ ਮੈਨੂੰ ਨਾ ਥੋੜ੍ਹਾ ਜਿਹਾ ਮਣਕਿਆਂ ਦੀ ਪ੍ਰੋਬਲਮ ਹੋਈ ਵੀ ਹੈ ਜੀ, ਅਤੇ ਮੈਨੂੰ ਮਨ੍ਹਾ ਕੀਤਾ ਵਾ ਪੋਚਾ ਲਾਉਣ ਤੋਂ, ਅਤੇ ਤਾਂ ਕਰਕੇ ਮੈਂ ਪੋਚਾ ਨਹੀਂ ਲਾਉਂਦੀ ਗੀ। ਅਤੇ ਕਦੇ ਕਦੇ ਜਦੋਂ ਅਰਮਾਨ ਕੋਲ ਟਾਈਮ ਨਹੀਂ ਹੁੰਦਾ ਉਦੋਂ ਮੈਨੂੰ ਫਿਰ ਲਾ ਵੀ ਲੈਂਦੀ ਹਾਂ, ਵੀ ਇਹ ਵੀ ਨਹੀਂ ਵੀ ਮੈਂ ਜਮਾਂ ਨਹੀਂ ਲਾਉਂਦੀ, ਪੋਚਾ ਵੀ ਲਾ ਲੈਂਦੀ ਹਾਂ। ਪੋਚਾ ਫਿਰ ਜਿੱਦੇ ਮੈਂ ਲਾਉਣੀ ਬਹਿ ਕੇ ਹੀ ਲਾਉਣੀ ਹੈਗੀ। ਅਤੇ ਪਰ ਮੈਨੂੰ ਐਂ ਹੁੰਦਾ ਵੀ ਹੁਣ ਇਹ ਅਰਮਾਨ ਆਪ ਹੀ ਕਹਿ ਦਿੰਦਾ ਵੀ ਮੰਮੀ ਮੈਂ ਘਰੇ ਆਂਗਾ, ਵੀ ਵੈਸੇ ਇਹਨੇ ਟਿਊਸ਼ਨ 'ਤੇ ਜਾਣਾ ਹੁੰਦਾ, ਟਿਊਸ਼ਨ 'ਤੇ ਇਹ ਸ਼ਾਮ ਨੂੰ ਜਾਂਦਾ ਹੁੰਦਾ, ਤਾਂ ਕਰਕੇ ਪੋਚਾ ਅਰਮਾਨ ਲਾ ਦਿੰਦਾ ਹੁੰਦਾ ਗਾ। ਅਤੇ ਲਓ ਜੀ, ਪਿਛਲਾ ਵਿਹੜਾ ਮੈਂ ਧੋਤਾ ਸੀਗਾ, ਉਸ ਤੋਂ ਬਾਅਦ ਹੁਣ ਲੈਟਰਿਨ ਬਾਥਰੂਮ ਧੋ ਕੇ ਆਪਾਂ ਇੱਥੋਂ ਥਾਂ ਧੋ ਦਿੰਦੇ ਹਾਂ ਜੀ, ਅਤੇ ਵਾਈਪਰ ਦੇ ਨਾਲ ਆਪਾਂ ਪਾਣੀ ਖਿੱਚ ਦਾਂਗੇ ਜੀ, ਕਿਉਂਕਿ ਫਰਸ਼ ਵੀ ਉੱਚਾ ਨੀਵਾਂ ਗਾ। ਅਤੇ ਨਾਲੇ ਤਾਂ ਇੱਕ ਵਾਰੀ ਧੋ ਕੇ ਸਾਰਾ ਵਧੀਆ ਹੋ ਜਾਂਦਾ, ਬਾਕੀ ਗਰਮ ਹੁੰਦਾ ਥਾਂ, ਰੇਤਾ ਮਿੱਟੀ ਵੀ ਕਾਫੀ ਆਉਂਦਾ ਗਾ ਅਤੇ ਠੰਡਾ ਜਿਹਾ ਹੋ ਜਾਂਦਾ ਕੇਰਾਂ ਤਾਂ ਥਾਂ, ਅਤੇ ਕੇਰਾਂ ਤਾਂ ਮਿੰਟ ਕੁ ਹੀ ਰਹਿੰਦਾ ਠੰਡਾ ਤਾਂ ਜੀ, ਕਿਉਂਕਿ ਧੁੱਪ ਬਹੁਤ ਆ ਗਈ, ਚੜ੍ਹਦੀ ਧੁੱਪ ਆਉਂਦੀ ਕਰਕੇ ਅਤੇ ਨਾਲ ਦੀ ਨਾਲ ਹੀ ਸੁੱਕ ਜਾਂਦਾ ਥਾਂ ਤਾਂ ਜੀ।
ਇਸ ਤੋਂ ਬਾਅਦ ਕੱਪੜੇ ਸੁੱਕਣੇ ਪਾ ਕੇ ਤੇ ਨਹਾ ਲੂੰਗੀ ਮੈਂ। ਪ੍ਰਭ ਤਾਂ ਨਹਾ ਲਈ ਸੀ ਇੱਥੇ, ਤੇ ਮੇਰੇ ਕੱਪੜੇ ਸੁੱਕਣੇ ਪਾਉਂਦੀ ਪਾਉਂਦੀ ਹੁਣ ਅਰਮਾਨ ਨਹਾ ਲੂਗਾ। ਕੱਪੜੇ ਵੀ ਬਹੁਤ ਜ਼ਿਆਦਾ ਹੋਏ ਪਏ। ਜਦੋਂ ਤਾਂ ਕੱਪੜੇ ਪਾਉਣ ਨੂੰ ਦੇਖਦੇ ਆ, ਉਦੋਂ ਤਾਂ ਐਂ ਹੁੰਦਾ ਜੀ ਕੱਪੜੇ ਹੈ ਹੀ ਨਹੀਂ ਗੇ, ਤੇ ਜਦੋਂ ਧੋਣ ਨੂੰ ਦੇਖਦੇ ਆ, ਧੋਣ ਵਾਸਤੇ ਇਕੱਠੇ ਹੋ ਜਾਂਦੇ, ਉਦੋਂ ਐਂ ਹੁੰਦਾ ਵੀ ਸਾਰੀ ਦੁਨੀਆ ਦੇ ਕੱਪੜੇ ਆਪਣੇ ਕੋਲ ਹੀ ਇਕੱਠੇ ਹੋਏ ਪਏ ਆ। ਮੈਨੂੰ ਤਾਂ ਐਂ ਲੱਗਦਾ ਵੀ ਮੇਰੇ ਕੋਲ ਹੀ ਹੁੰਦੇ ਆ ਕੱਪੜੇ ਧੋਣ ਨੂੰ ਸਾਰੇ ਇਕੱਠੇ। ਤੇ ਕਿਹਨੂੰ ਕਿਹਨੂੰ ਐਂ ਲੱਗਦਾ ਜੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਵੀ ਪਾਉਣ ਵੇਲੇ ਤਾਂ ਐਂ ਲੱਗਦਾ ਵੀ ਸਾਡੇ ਕੋਲੇ ਹੈ ਨਹੀਂ, ਤੇ ਧੋਣ ਵੇਲੇ ਐਂ ਲੱਗਦਾ ਵੀ ਸਾਰੇ ਸਾਡੇ ਕੋਲ ਹੀ ਇਕੱਠੇ ਹੋ ਗਏ ਹੈਗੇ। ਤੇ ਵੈਸੇ ਤਾਂ ਇਹ 2 ਦਿਨਾਂ ਦੇ ਕੱਪੜੇ ਸੀ, ਪਰ ਰੋਜ਼ ਦੇ ਐਂ ਹੋ ਜਾਂਦੇ ਜੀ, ਦੋ ਦੋ ਤਿੰਨ ਤਿੰਨ ਸੂਟ ਹੋ ਜਾਂਦੇ ਇੱਕ ਜਾਣੇ ਦੇ ਹੀ। ਹੁਣ ਕਹਿੰਦੇ ਹੁੰਦੇ ਆ ਗਰਮੀ ਦੇ ਵਿੱਚ ਵੀ, ਸਰਦੀ ਦੇ ਵਿੱਚ ਵੀ ਹੋ ਜਾਂਦੇ ਹੈਗੇ, ਤੇ ਗਰਮੀ ਦੇ ਵਿੱਚ ਤਾਂ ਹੋਣੇ ਹੀ ਹੋਣੇ ਹੈਗੇ, ਹੁਣ ਪਸੀਨੇ ਵਾਲੇ ਹੋ ਜਾਂਦੇ ਹੈਗੇ। ਤੇ ਇੱਥੇ ਕੱਪੜੇ ਸੁੱਕਣੇ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਨਹਾਵਾਂਗੇ, ਤੇ ਫਿਰ ਉਸ ਤੋਂ ਬਾਅਦ ਪ੍ਰਭ ਦਾ ਸੂਟ ਵੀ ਸਿਉਂਵਾਂਗੇ ਜੀ। ਕਹਿੰਦੇ ਉਹ ਬਾਰ-ਬਾਰ ਕਹਿ ਰਹੀ ਆ ਸੂਟ, ਐਤਕੀ ਉਹਨੇ ਦੋ ਤਿੰਨ ਸੂਟ ਮੇਰੇ ਨਾਲ ਦੇ ਲੈਤੇ। ਉਹ ਮੈਨੂੰ ਬਾਰ-ਬਾਰ ਕਹਿੰਦੀ ਸੀ, ਮੰਮਾ ਆਪਾਂ ਇੱਕੋ ਜਿਹੇ ਸੂਟ ਬਣਾਵਾਂਗੇ। ਮੈਂ ਉਹਨੂੰ ਮਨਾ ਕਰ ਦਿੰਦੀ ਸੀ, ਤੇ ਉਹਨੇ ਐਤਕੀ ਜਿੱਦ ਕਰਕੇ ਨਾਲ ਦੇ ਸੂਟ ਲੈਤੇ ਹੈਗੇ। ਤੇ ਮੇਰੇ ਜਿਹੜਾ ਇਹ ਸੂਟ ਇੱਥੇ ਤੁਸੀਂ ਪਾਇਆ ਦੇਖਦੇ ਹੋ, ਤੇ ਇਹਦੇ ਨਾਲ ਦਾ ਹੀ ਸੂਟ ਉਹਦਾ ਸਟਿਚ ਕਰਨਾ ਗਾ। ਤੇ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸੂਟ। ਮੈਂ ਇਸੇ ਨਾਲ ਦਾ ਹੀ ਸੂਟ ਉਹਦਾ, ਉਹਨੇ ਫਰਾਕ ਬਣਵਾਈ ਆ, ਮੈਂ ਕਮੀਜ਼ ਬਣਾਇਆ ਗਾ ਇਹ, ਤੇ ਉਹਨੇ ਫਰਾਕ ਕਹਿ ਕੇ ਕਹਿੰਦੀ ਮੰਮਾ ਫਰਾਕ ਬਣਾਉਣੀ ਹੈਗੀ। ਤੇ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ, ਅੱਗੇ ਉਹਦੇ ਪਾਇਆ ਦਿਖਾਵਾਂਗੇ ਤੁਹਾਨੂੰ ਤੇ ਸਟਿਚ ਕਰਾਂਗੇ। ਐਂ ਆ ਜੀ, ਕੁਛ ਤਾਂ ਹੁਣ ਟਾਈਮ ਨਹੀਂ ਲੱਗਦਾ, ਕੁਛ ਗਰਮੀ ਆ ਗਈ, ਇੰਨਾ ਹੁਣ ਆਪਦੇ ਕੋਲ ਟਾਈਮ ਹੀ ਨਹੀਂ ਹੁੰਦਾ ਗਾ। ਬਾਕੀ ਮੈਨੂੰ ਐਂ ਹੁੰਦਾ ਵੀ ਚਲੋ ਕਹਿੰਦੇ ਹੁੰਦੇ ਇਹ ਤਾਂ ਲੋਵਰ ਕੈਪਰੀਆਂ ਦੇ ਵਿੱਚ ਕਹਿੰਦੇ ਹੁੰਦੇ ਬੱਚੇ ਗਰਮੀ 'ਚ ਥੋੜ੍ਹਾ ਜਿਹਾ ਸੌਖੇ ਰਹਿੰਦੇ ਹੈਗੇ, ਤਾਂ ਕਰਕੇ ਮੈਂ ਹਜੇ ਸਟਿਚ ਨਹੀਂ ਸੀ ਕਰ ਰਹੀ ਹਜੇ। ਵੀ ਆਪਦਾ ਤਾਂ ਚਲੋ ਐਂ ਹੁੰਦਾ ਵੀ ਦਿਨੇ ਆਪਣੇ ਬਾਹਰ ਅੰਦਰ ਵੀ ਜਾਣਾ ਪੈ ਜਾਂਦਾ, ਕੋਈ ਘਰੇ ਵੀ ਆ ਜਾਂਦਾ ਆਪ ਨੂੰ ਤਾਂ। ਹੁਣ ਵੈਸੇ ਤਾਂ ਲੋਵਰ ਟੀ ਸ਼ਰਟਾਂ ਵੀ ਪਾ ਲੈਂਦੇ ਹੈਗੇ, ਸ਼ਾਮ ਦੇ ਟਾਈਮ 'ਤੇ ਪਾ ਲੈਂਦੇ ਹਾਂ, ਸੁਬਾਹ ਫਿਰ ਜਦੋਂ ਐਂ ਹੁੰਦਾ ਵੀ ਚਲੋ ਇਸ਼ਨਾਨ ਕਰਦੇ ਉਦੋਂ ਆਪਾਂ ਚੇਂਜ ਕਰ ਲੈਂਦੇ। ਅਤੇ ਬੱਚਿਆਂ ਦੇ ਤਾਂ ਮੈਨੂੰ ਐਂ ਹੁੰਦਾ ਵੀ ਚਲੋ ਬੱਚੇ ਤਾਂ ਦਿਨੇ ਵੀ ਪਾਈ ਰੱਖਦੇ ਆ, ਕੋਈ ਉਹ ਨਹੀਂ ਗਾ। ਅਤੇ ਆਪ ਨੂੰ ਐਂ ਹੁੰਦਾ ਵੀ ਚਲੋ ਬਾਹਰ ਜਾਣਾ ਹੁੰਦਾ ਵੀ ਝਟ ਕਈ ਵਾਰੀ ਕਿਸੇ ਦੇ ਘਰੇ ਵੀ ਜਾਣਾ ਪੈਂਦਾ, ਕੋਈ ਆਪਦੇ ਘਰੇ ਵੀ ਆ ਜਾਂਦਾ, ਤਾਂ ਕਰਕੇ ਵੀ ਆਪ ਤਾਂ ਸੁਬਾਹ ਹੀ ਚੇਂਜ ਕਰ ਲੈਂਦੇ ਹਾਂ। ਤੇ ਵੈਸੇ ਤਾਂ ਮੈਨੂੰ ਕੋਈ ਐਂ ਰੋਕ ਟੋਕ ਨਹੀਂ ਕੱਪੜਿਆਂ ਦੀ ਵੀ ਕੋਈ ਵੀ ਹਾਂ ਜਾਂ ਵੀ ਕੋਈ ਇਹ ਕੱਪੜੇ ਪਾਉਣੇ ਨੇਗੇ, ਪਰ ਮੈਨੂੰ ਆਪ ਨੂੰ ਖੁਦ ਨੂੰ ਹੀ ਐਂ ਹੁੰਦਾ ਵੀ ਚਲੋ ਵੀ ਸਲਵਾਰ ਸੂਟ ਥੋੜ੍ਹਾ ਜਿਹਾ ਆਪਾਂ ਨੂੰ Punjabi ਸੂਟ ਵਧੀਆ ਲੱਗਦਾ ਗਾ ਪਾਇਆ, ਤਾਂ ਕਰਕੇ ਮੈਂ ਆਪ ਹੀ ਕਹਿੰਦੇ ਹੁੰਦੇ ਵੀ Punjabi ਸੂਟ 'ਚ ਰਹਿਣਾ ਵੀ ਮੈਨੂੰ ਵਧੀਆ ਲੱਗਦਾ ਗਾ। ਅਤੇ ਲਓ ਜੀ, ਕੱਪੜੇ ਸੁੱਕਣੇ ਪਾਉਣ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ, ਧੋਣ 'ਤੇ ਤਾਂ ਲੱਗਣਾ ਹੀ ਲੱਗਣਾ। ਬੇਸ਼ੱਕ ਆਪਾਂ ਮਸ਼ੀਨਾਂ ਦੇ ਵਿੱਚ ਕੱਪੜੇ ਧੋਣੇ ਆ ਜੀ, ਮੈਨੂੰ ਢੂਹੀ ਦੀ ਪ੍ਰੋਬਲਮ ਕਰਕੇ ਮੈਨੂੰ ਮਸ਼ੀਨ ਦੇ ਵਿੱਚੋਂ ਕੱਪੜੇ ਕੱਢਣ ਲਈ ਵੀ ਮਨ੍ਹਾ ਕੀਤਾ ਹੋਇਆ ਗਾ ਜੀ, ਵੀ ਕਿਉਂਕਿ ਜਦੋਂ ਆਪਾਂ ਕੱਪੜੇ ਕੱਢਦੇ ਹਾਂ ਮਸ਼ੀਨ 'ਚੋਂ ਉਹਦੇ 'ਤੇ ਵੀ ਜ਼ੋਰ ਲੱਗਦਾ ਗਾ। ਪਰ ਕੀ ਕਰੀਏ ਜੀ, ਹੁਣ ਹੱਥੀਂ ਵੀ ਧੋਤੇ ਨਹੀਂ ਜਾਂਦੇ, ਸਰਵਾਈਕਲ ਦੀ ਪ੍ਰੋਬਲਮ ਕਰਕੇ ਵੀ ਮੈਂ ਹੱਥੀਂ ਵੀ ਕੱਪੜੇ ਨਹੀਂ ਧੋ ਸਕਦੀ ਗੀ। ਸਰਵਾਈਕਲ ਵੀ ਮੈਨੂੰ ਕਾਫੀ ਹੋਇਆ ਵਾ ਗਾ, ਤਾਂ ਕਰਕੇ ਮੈਨੂੰ ਮਸ਼ੀਨ 'ਚ ਹੀ ਧੋਣੇ ਪੈਂਦੇ ਹੈਗੇ, ਮਜਬੂਰੀ ਆ ਜੀ। ਜਿੰਨਾ ਟਾਈਮ ਧੋਣ 'ਤੇ ਲੱਗ ਜਾਂਦਾ ਕੱਪੜੇ, ਉਨਾ ਹੀ ਸੁੱਕਣੇ ਪਾਉਣ 'ਤੇ ਲੱਗ ਜਾਂਦਾ, ਅਤੇ ਉਦੋਂ ਦੁੱਗਣਾ ਟਾਈਮ ਇਹਨਾਂ ਨੂੰ ਸਾਂਭਣ 'ਤੇ ਲੱਗ ਜਾਂਦਾ ਜੀ। ਕੱਪੜਿਆਂ ਨੂੰ ਸਾਂਭਣ 'ਤੇ ਵੀ ਬਹੁਤ ਟਾਈਮ ਲੱਗ ਜਾਂਦਾ। ਲਓ ਜੀ, ਉਸ ਤੋਂ ਬਾਅਦ ਮੈਂ ਨਹਾ ਲਈ ਸੀ ਅਤੇ ਨਹਾ ਕੇ ਇੱਥੇ ਆਪਾਂ ਪ੍ਰਭ ਦਾ ਸੂਟ ਸਿਉਂ ਰਹੇ ਆਂਗੇ।
ਪ੍ਰਭ ਵੀ ਖੁਸ਼ ਹੋ ਗਈ ਸੀ, ਚਲੋ ਵੀ ਮੰਮੀ ਮੇਰਾ ਸੂਟ ਬਣਾ ਰਹੀ ਹੈਗੀ। ਤੇ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਪ੍ਰਭ ਦੇ ਸੂਟ ਪਾਇਆ, ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਪ੍ਰਭ ਦੇ ਪਾਇਆ। ਤੇ ਪ੍ਰਭ ਨੇ ਫਰਾਕ ਬਣਵਾਈ ਹੈਗੀ, ਮੈਂ ਤਾਂ ਕਮੀਜ਼ ਬਣਾਇਆ ਆਪਣਾ। ਬਸ ਹੁਣ ਆਪਣੇ ਕੋਲੇ ਆਹੀ ਟਾਈਮ ਸੀਗਾ ਜੀ ਸੂਟ ਸਟਿਚ ਕਰਨ ਦਾ, ਕਿਉਂਕਿ ਇਸ ਤੋਂ ਬਾਅਦ ਫਿਰ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਬਿੰਦ ਝੱਟ ਰੈਸਟ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਫਿਰ ਹਾਜ਼ਰੀ ਭਰਾਂਗੇ ਜੀ, ਕਿਉਂਕਿ ਆਪਣਾ ਸਹਿਜ ਪਾਠ ਸ਼ੁਰੂ ਕੀਤਾ ਹੋਇਆ ਹੈਗਾ ਜੀ। ਤੇ ਲਓ ਜੀ, ਆਪਾਂ ਆਪਣੇ ਅੱਜ ਦੇ vlog the and ਵੀ ਇੱਥੇ ਹੀ ਕਰ ਦਿਆਂਗੇ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਊਗੀ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।